ਇੱਥੇ ਗੁਰਦੁਆਰਾ ਪ੍ਰਬੰਧ ਖੁਦ ਮੁਖਤਿਆਰ ਹੋਏ, ਕਿਉਂਕਿ ਗੁਰਦੁਆਰਾ ਸਾਹਿਬ ਦੇ ਤੋਂ ਹੀ ਧਰਮ ਪ੍ਰਚਾਰ ਚੱਲਣਾ, ਜਿਹਦੇ ਨਾਲ ਸਿੱਖੀ ਦੀ ਨੀਂਹ ਤਕੜੀ ਹੋਣੀ ਆ। ਜੇ ਸਿੱਖੀ ਦੀ ਨੀਂਹ ਨਹੀਂ ਤਕੜੀ ਹੋਈ ਤਾਂ ਜਿਹੜੀ ਅਕਾਲੀ ਰਾਜਨੀਤੀ ਕਰਕੇ ਅਸੀਂ ਇੱਥੇ ਗੁਰਮਤਿ ਆਧਾਰਿਤ ਖਾਲਸਾ ਰਾਜ ਬਣਾਉਣਾ, ਉਹ ਸਹਿਜੇ ਨਹੀਂ ਬਣਾਇਆ ਜਾ ਸਕਦਾ। ਇੱਥੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਸਥਾਪਿਤ ਹੋਏ, ਜਿਹਨੇ ਸਾਰੀ ਤਰ੍ਹਾਂ ਦੇ ਸਿੱਖਾਂ ਦੇ ਅਮਲ ਤੇ, ਚਾਹੇ ਉਹ ਇੱਥੇ ਹਲੇਮੀ ਰਾਜ ਸਥਾਪਿਤ ਕਰਨ ਦੀ ਰਾਜਨੀਤੀ ਆ, ਚਾਹੇ ਦਿੱਲੀ ਤਖਤ ਦੇ ਅਧੀਨ ਖੇਤਰੀ ਪਾਰਟੀਆਂ ਦੀ ਵੋਟਾਂ ਵਾਲੀ ਰਾਜਨੀਤੀ ਆ, ਚਾਹੇ ਗੁਰਦੁਆਰਾ ਪ੍ਰਬੰਧ, ਸਾਰਿਆਂ ਦੇ ਉੱਤੇ ਜਿਹੜੀ ਕੁੰਡੇ ਦੇ ਤੌਰ ਤੇ ਨਿਗਰਾਨੀ ਉਹ ਤਾਂ ਅਕਾਲ ਤਖਤ ਸਾਹਿਬ ਤੋਂ ਚੱਲਣੀ ਨਾ। ਇਹ ਸਾਰਾ ਪ੍ਰਬੰਧ ਜੇ ਸਹੀ ਰੂਪ ਦੇ ਵਿੱਚ ਨਹੀਂ ਚੱਲੇਗਾ ਤੇ ਇਹਦਾ ਆਪਸ 'ਚ ਕੋਈ ਤਾਲਮੇਲ ਨਹੀਂ ਬਣੇਗਾ, ਤਾਂ ਕੋਈ ਵੀ ਅੰਗ ਸਹੀ ਰੂਪ ਦੇ ਵਿੱਚ ਪੰਥ ਦੇ ਲਈ ਸੇਵਾ ਨਹੀਂ ਕਰ ਸਕਦਾ।
ਨਹੀਂ, ਤੁਸੀਂ ਕਿਹੜੀ ਖੇਤਰੀ ਪਾਰਟੀ ਲਿਖੀ ਆ ਸੰਵਾਦ ਯਾਤਰਾ ਦੇ ਵਿੱਚ ਲਿਖਿਆ ਖੇਤਰੀ ਪਾਰਟੀ ਦਾ, ਉਹ ਕਿਹੜੀ ਖੇਤਰੀ ਪਾਰਟੀ ਹੋਊਗੀ ਕਿ ਜਾਂ ਇੱਕ ਧਿਰ ਜਿਹੜੀ ਤੁਹਾਨੂੰ ਲੱਗੂਗੀ ਜਿਹੜੀ ਹਲੀਮੀ ਰਾਜ ਦੀ ਗੱਲ ਕਰਦੀ ਆ, ਖਾਲਸੇ ਰਾਜ ਦੇ ਹਾਮੀ ਆ, ਉਹਦਾ ਤੁਸੀਂ ਸਮਰਥਨ ਕਰ ਸਕਦੇ ਹੋ?
ਅਸੀਂ ਇਹ ਸਾਰਾ ਇਸੇ ਕਰਕੇ ਰੱਖਿਆ ਕਿ ਹੁਣ ਇੱਕੋ ਹੀ ਪਾਰਟੀ ਰਾਹੀਂ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ।
ਹੂੰ ਹੂੰ
ਇੱਕ ਪਾਰਟੀ ਆ ਜਿਹਦੇ ਰਾਹੀਂ ਅਸੀਂ ਵੋਟ ਪੋਲਿਟਿਕਸ ਲੜ ਰਹੇ ਹਾਂ, ਉਸੇ ਪਾਰਟੀ ਰਾਹੀਂ ਅਸੀਂ ਗੁਰਦੁਆਰਾ ਪ੍ਰਬੰਧ ਚਲਾ ਰਹੇ ਹਾਂ, ਉਸੇ ਪਾਰਟੀ ਰਾਹੀਂ ਅਕਾਲ ਤਖਤ ਚਲਾ ਰਹੇ।
ਹੂੰ।